Happy birthday to you, happy birthday to you Anushka, birthday to you, happy birthday to you.
ਆਏ ਆਏ ਆਏ, ਮੇਰੇ ਪੁੱਤ ਦਾ ਅੱਜ ਬਰਥਡੇ। ਆਏ ਆਏ, ਆ ਲੈ ਸੋਹਣਿਆ, ਆ ਲੈ, ਆਏ ਆਏ। ਖੁਸ਼ ਰਹਿ ਮੇਰਾ ਪੁੱਤ, ਖੁਸ਼ ਰਵੇ। ਹਾਂ, ਖਵਾ ਰਿਧੀ।
ਲੈ। ਲੈ ਅਨੁਸ਼ਕਾ।
ਖਵਾ ਖਵਾ ਪੁੱਤ, ਤੂੰ ਵੀ ਖਵਾ। ਆ ਵੱਡੀ ਮੰਮਾ ਕੋਲੋਂ ਵੀ ਖਾ, ਵੱਡੀ ਮੰਮਾ ਕੋਲੋਂ ਵੀ ਖਾ।
Happy birthday Anushka.
ਹਾਂ ਹਾਂ। ਧੀਏ, ਤੂੰ ਉੱਥੇ ਕਿਉਂ ਬੈਠੀ ਹੋਈ ਆ? ਇੱਧਰ ਆ, ਤੂੰ ਵੀ ਖਵਾ, ਚਲਾ।
ਲੈ ਅਨੁਸ਼ਕਾ ਪੁੱਤ, ਹੈਪੀ ਬਰਥਡੇ।
ਹਾਂ, ਭੂਆ ਨੇ ਕਿੱਡਾ ਸੋਹਣਾ ਗਿਫਟ ਦਿੱਤਾ। ਹਾਂ, ਵਾਹ ਬਈ ਵਾਹ, ਬਹੁਤ ਸੋਹਣਾ।
ਲਿਆ।
ਵਿਖਾ ਤੇ ਸਹੀ, ਭੂਆ ਨੇ ਮੇਰੀ ਧੀ ਨੂੰ ਕੀ ਦਿੱਤਾ?
ਦੇਖਣ ਲੱਗੀ ਆ ਮੈਂ, ਰੁਕ ਜੋ।
ਵੇਖ ਲਾ, ਵੇਖ ਲਾ।
ਆ ਦਿੱਤਾ।
ਓ, ਭੂਆ ਨੇ ਕਿੱਡੀ ਸੋਹਣੀ ਡੋਲ ਦਿੱਤੀ ਆ, ਹੈਨਾ? ਆਪਣੀ ਡੋਲ ਨੂੰ ਡੋਲ ਦਿੱਤੀ ਆ। ਵਾਹ ਬਈ ਵਾਹ। ਚਲੋ ਬੱਚਿਓ, ਚਲੋ ਉੱਠੋ, ਉਧਰ ਜਾ ਕੇ ਖਾਓ ਪੀਓ। ਚਲੋ ਚਲੋ, ਮਸਤੀ ਕਰੋ, ਮਸਤੀ ਕਰੋ।
ਚਲੋ ਮਸਤੀ ਕਰੋ।
ਮੰਜੂ, ਕਿੱਡੀ ਸੋਹਣੀ ਤੂੰ ਗੁੱਡੀ ਲੈ ਕੇ ਆਈ ਆ।
ਜਦੋਂ ਵੀ ਆਂਦੀ ਸੀ ਨਾ, ਮੈਨੂੰ ਅਨੁਸ਼ਕਾ ਕਹਿੰਦੀ ਸੀ, ਭੂਆ ਜੀ ਮੈਨੂੰ ਇਹ ਚਾਹੀਦਾ, ਭੂਆ ਜੀ ਮੈਨੂੰ ਇਹ ਚਾਹੀਦਾ ਵਾ। ਤੇ ਫਿਰ ਮੈਂ ਕਿਹਾ ਚੱਲ ਡੋਲ ਹੀ ਲੈ ਜਾਂਦੀ ਹਾਂ ਉਹਦੇ ਵਾਸਤੇ, ਕੁੜੀ ਵਾਸਤੇ, ਨਾਲੇ ਖੇਡੇਗੀ। ਤੇ ਡਰੈਸਾਂ ਵੀ ਉਹਦੀਆਂ ਵੇਖ ਕੇ ਆਈ ਹਾਂ, ਤੇ ਭਾਈ ਕਹਿੰਦਾ ਕੱਲ੍ਹ ਦੇ ਦੇਵਾਂਗਾ। ਮੈਂ ਕਿਹਾ ਮੈਂ ਆਪੇ ਭੇਜ ਦੇਵਾਂਗੀ ਫਿਰ ਆਪਣੀ ਭਤੀਜੀ ਨੂੰ।
ਠੀਕ ਹੈ, ਹੈ ਨਾ?
ਨਹੀਂ,
ਕਿੰਨੀ
ਬੜੀ ਸੋਹਣੀ।
ਕਿਉਂ ਲਿਆਂਦੀ? ਕੀ ਲੋੜ ਸੀ? ਰਹਿਣ ਦੇਣਾ ਸੀ। ਤੁਸੀਂ ਏਦਾਂ ਹੀ ਆ ਜਾਂਦੇ, ਉਹੀ ਬੜਾ ਸੀ। ਕਿਉਂ ਇੰਨੀ ਖੇਚਲ ਕੀਤੀ ਲਿਆਂਦੀ?
ਪੁੱਤਰ, ਉਹਦੀ ਭੂਆ ਏ, ਭੂਆ ਨੂੰ ਚਾਅ ਹੁੰਦਾ ਹੈ ਆਪਣੀ ਭਤੀਜੀ ਨੂੰ ਚੀਜ਼ ਦੇਣ ਦਾ। ਵਾਕਈ ਛੋਟੀ ਹੁੰਦੀ ਮੇਰਾ ਪੁੱਤ ਇਸ ਤਰ੍ਹਾਂ ਦਾ ਹੀ ਸੀ। ਆ ਲੈ ਫੜ, ਰੱਖ ਲਾ, ਇਹ ਭੂਆ ਚ ਇਹਦਾ।
ਜਿੱਦਾਂ ਦੀ ਗੋਲੂ ਮੋਲੂ ਅਨੁਸ਼ਕਾ, ਉਦਾਂ ਦੀ ਗੋਲੂ ਮੋਲੂ ਡੋਲ ਲਿਆਂਦੀ ਹੈ।
ਹਾਂ।
ਕਿੱਡੀ ਸੋਹਣੀ ਡੋਲ ਆ। ਜਿੱਦਾਂ ਦੀ ਸਾਡੀ ਗੋਲ ਮੋਲ ਅਨੁਸ਼ਕਾ, ਉਦਾਂ ਦੀ ਗੋਲ ਮੋਲ ਆ ਡੋਲ ਆ।
ਆਹ
ਪੂਰੀ ਬਾਰਬੀ ਲੱਗਣ ਦੀ।
ਬੜੀ ਸੋਹਣੀ ਹੈਗੀ। ਕੀ ਲੋੜ ਪਈ ਸੀ ਪੁੱਤ ਤੈਨੂੰ ਇੰਨੀ ਖੇਚਲ ਕਰਨ ਦੀ? ਤੈਨੂੰ ਮੈਂ ਕਿਹਾ ਸੀ ਤੂੰ ਉਤਰਾ ਹੀ ਆ ਜਾਵੇਂ, ਤੂੰ ਤਾਂ ਐਵੇਂ ਇਹਨਾਂ ਚੱਕਰਾਂ 'ਚ ਪੈ ਗਈ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਭਤੀਜੀ ਨੇ ਵੀ ਤੇ ਵੇਖਣਾ ਹੁੰਦਾ ਭੂਆ ਆਈ ਹੈ, ਭੂਆ ਕੀ ਲੈ ਕੇ ਆਈ ਹੈ। ਤੇ ਕੀ ਮੈਂ ਲਿਆਈ ਆ, ਇੱਕ ਡੋਲ ਹੀ ਤੇ ਲੈ ਕੇ ਆਈ ਹਾਂ।
ਆਹ। ਪੁੱਤ, ਤੂੰ ਆਪ ਆ ਗਈ ਹੈ ਨਾ ਤੇ ਸਾਰਾ ਕੁਝ ਆ ਗਿਆ। ਕਿਉਂ ਰਿਧੀ, ਇਹਨਾਂ ਚੀਜ਼ਾਂ ਨਾਲ ਥੋੜਾ ਕੁਝ ਹੁੰਦਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਦੋਵੇਂ ਜਾਣੇ ਇੰਨੇ ਇੱਥੇ ਖਲੋਤੀਆਂ ਜੇ, ਉਹ ਬੱਚਿਆਂ ਨੇ ਵੇਖੋ ਕਿਤਨਾ ਖੋਰੂ ਪਾਇਆ ਹੋਇਆ। ਜਾਓ, ਉਹਨਾਂ ਨੂੰ ਕੁਝ ਖਵਾਓ ਪਿਵਾਓ ਤੇ ਕੁਝ ਆਪਣੀ ਭੈਣ ਨੂੰ ਵੀ ਤਾਂ ਦਵੋ। ਕੁਝ ਖਵਾਉਣਾ ਪੈਣਾ ਨਹੀਂ ਜੀ ਉਹਨੂੰ, ਕਿ
ਹਾਂਜੀ।
ਭੂਆ, ਚਾਹ ਪੀਓਗੇ ਕਿ ਕਾਫੀ ਪੀਓਗੇ?
ਇਤਰਾ ਹੀ ਤੋਰ ਦੇਣਾ ਜੇ?
ਚਾਹ ਹੀ ਬਣਾ ਲਾ ਥੋੜ੍ਹੀ ਥੋੜ੍ਹੀ।
ਨਹੀਂ, ਬਿਠਾ ਦੇ, ਲੈ ਕੇ ਆਨੀ ਆ, ਚੱਲ।
ਚਲੋ।
ਰੱਖ ਦੇ ਇੱਥੇ।
ਇਹਨੂੰ ਕੀ ਹੋਇਆ?
ਕੀ ਪਤਾ, ਮੈਂ ਤੇ ਆਪ ਵੇਖਣ ਇਹਨਾਂ ਨੂੰ ਕੀ ਹੋਇਆ ਵਾ।
ਇਹ ਤਾਂ ਖੁਸ਼ ਸੀ ਬੜੀ, ਤੇ ਹੁਣ ਇਹਨੂੰ ਕੀ ਹੋ ਗਿਆ?
ਇੱਕਦਮ ਕੀ ਹੋ ਗਿਆ?
ਅੱਛਾ ਤੂੰ ਛੱਡ ਪਰਾਂ, ਤੂੰ ਨਾ ਆਪਣੇ ਫੁੱਫੜ ਜੀ ਨੂੰ ਫੋਨ ਕਰ ਦੇ, ਉਹਨਾਂ ਨੂੰ ਕਹਿ ਦੇ ਕਿ ਰਾਤ ਨੂੰ ਰੋਟੀ ਪਾਣੀ ਇੱਥੇ ਹੀ ਖਾਣਾ ਹੈ।
ਕਰਦੀ
ਨਹੀਂ ਨਹੀਂ, ਉਹਨਾਂ ਨੇ ਨਹੀਂ ਆਉਣਾ ਹੈਗਾ।
ਮੈਂ ਹੁਣੇ ਫੋਨ।
ਮੈਂ ਘੰਟਾ ਕੀ ਬੈਠਣਾ ਵਾ ਤੇ ਮੈਂ ਚਲੀ ਜਾਣਾ ਵਾ, ਥੋੜਾ ਕੰਮ ਹੈਗਾ ਵਾ।
ਕਿਉਂ, ਅੱਜ ਵੀ ਕੰਮ ਹੈਗਾ ਤੁਹਾਨੂੰ? ਤੇ ਅੱਜ ਤੇ ਥੋੜਾ ਟਾਈਮ ਕੱਢ ਕੇ ਆਂਦੇ।
ਹਾਂ ਥੋੜਾ। ਵੇਲਾ ਮੈਂ ਸਿਰਫ ਭਤੀਜੀ ਪਿੱਛੇ ਆਈ ਹਾਂ, ਆਪਣੀ ਪਿੱਛੇ।
ਤੇ ਫੇਰ ਕੀ ਹੋ ਗਿਆ?
ਅੱਛਾ, ਭਤੀਜੇ ਪਿੱਛੇ ਆਈ ਆ
ਹਾਂ।
ਹੋਰ ਕਿਸੇ ਪਿੱਛੇ ਨਹੀਂ।
ਤੇ ਤੇਰਾ ਮਾਂ ਨੂੰ ਮਿਲਣ ਨੂੰ ਨੀ ਦਿਲ ਕਰਦਾ, ਭਰਜਾਈਆਂ ਨੂੰ ਮਿਲਣ ਨੂੰ ਨੀ ਦਿਲ ਕਰਦਾ?
ਨਹੀਂ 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 ਕਰਦਾ, ਥੋੜੀ ਤਬੀਅਤ ਵੀ ਨਹੀਂ ਨਾ ਠੀਕ ਰਹਿੰਦੀ ਮੇਰੀ, ਤੇ ਮੇਰੀ ਹੁਣ ਵੀ ਤਬੀਅਤ ਖਰਾਬ ਸੀ। ਮੈਂ ਕਿਹਾ ਫੇਰ ਅਨੁਸ਼ਕਾ ਨੇ ਕਹਿਣਾ ਭੂਆ ਨਹੀਂ ਆਈ ਮੇਰੀ, ਤੇ ਮੈਂ ਕਿਹਾ ਭਾਬੀ ਫੇਰ ਗੁੱਸਾ ਕਰ ਲਏਗੀ, ਤੇ ਮੈਂ ਹੋ ਹੀ ਆਨੀ ਆ ਦੋ ਮਿੰਟ, ਤੁਹਾਨੂੰ ਤੇ ਪਤਾ ਹੀ ਹੈ।
ਚਲੋ ਕੋਈ ਨਹੀਂ,
ਤੈਨੂੰ ਤਾਂ ਮੈਂ ਕੰਨੀ ਆ ਕਿ ਆ ਜਾ, ਦੋ ਦਿਨ ਰਹਿ ਜਾ, ਪਰ ਤੂੰ ਇਹੋ ਜਿਹੀ ਆ ਕਿ ਤੂੰ ਕਹਿੰਦੀ ਘਰ ਬਿਨਾਂ ਸਰਦਾ ਨਹੀਂ। ਨਹੀਂ, ਜਿੰਨਾ ਚਿਰ ਘਰ ਆ ਨਾ ਸਰਦਾ ਨਹੀਂ, ਜਦੋਂ ਘਰੋਂ ਬਾਹਰ ਆ ਜਾਈਏ ਨਾ ਆਪੇ ਹੀ ਸਰਨ ਲੱਗ ਪੈਂਦਾ।
ਨਹੀਂ ਨਹੀਂ, ਮੈਂ ਆਵਾਂਗੀ, ਹਫ਼ਤਾ ਕੱਟ ਕੇ ਨਾ ਫੇਰ ਆਵਾਂਗੀ। ਤੁਸੀਂ ਮੈਨੂੰ ਚਾਹ ਪਿਲਾ ਦਿਓ ਫਟਾਫਟ।
ਅੱਛਾ ਜਾ ਪੁੱਤਰ ਜਾ, ਚਾਹ ਪਾਣੀ ਕਰ ਲਿਆਓ, ਨਾਲੇ ਬੱਚਿਆਂ ਨੂੰ ਵੀ ਦੇ।
ਬੈਠੋ, ਮੈਂ ਗਰਮ ਗਰਮ ਚਾਹ ਲਿਆਈ, ਸਮੋਸੇ ਲਿਆਈ।
ਵੇਖ ਨੀ ਅੰਦਰ ਕਿੱਧਰ ਖੋਰੂ ਪਾਇਆ ਹੀ ਉਹਨਾਂ ਨੇ, ਉੱਤੇ ਬੈੱਡ ਤੇ ਪਾਣੀ ਪੂਣੀ ਨਾ ਰੋੜ ਦੇਣ।
ਚਲੋ
ਬਹਿ ਜਾ ਪੁੱਤ, ਬਹਿ ਜਾ ਬਹਿ ਜਾ।
ਚਲੋ ਕੋਈ ਗੱਲ ਨਹੀਂ, ਬਹਿ ਜਾਓ। ਹੋਰ ਤੁਸੀਂ ਠੀਕ ਹੋ ਨਾ?
ਹਾਂ ਪੁੱਤਰ, ਮੈਂ ਠੀਕ ਆ।
ਭਰਜਾਈਆਂ ਧਿਆਨ ਰੱਖਦੀਆਂ?
ਲੈ ਭਰਜਾਈਆਂ ਤੇ ਤੇਰੀਆਂ ਬਹੁਤ ਚੰਗੀਆਂ ਹੈਗੀਆਂ। ਕੀ ਹੋਇਆ? ਕੀ ਵੇਖਣ ਡਈ ਬਾਹਰ?
ਭਰਜਾਈ ਨੂੰ ਦੇਖਣ ਡਈ ਆ, ਕੀ ਹੋ ਗਿਆ ਇਹਨੂੰ? ਕੁਛ ਹੋਇਆ ਘਰ?
ਨਹੀਂ ਹੋਣਾ ਕੀ ਆ, ਇਹਨੇ ਸਾਹਿਲ ਨੂੰ ਕਿਹਾ ਸੀ ਕਿ ਟਾਈਮ ਨਾ ਆ ਜਿਓ, ਤੇ ਤੈਨੂੰ ਪਤਾ ਕਿੱਥੋਂ ਨਿਕਲਿਆ ਜਾਂਦਾ ਕੰਮਾਂ ਕਾਰਾਂ ਤੋਂ। ਇਹ ਮੇਰੇ ਹਿਸਾਬ ਨਾਲ ਤਾਦੇ ਦਾ ਮੂਡ ਖਰਾਬ ਹੋ ਗਿਆ।
ਮੈਂ ਕਿਹਾ ਸ਼ਾਇਦ ਕਿ ਮੈਂ ਗਿਫਟ ਇਹ ਲੈ ਕੇ ਆਈ ਹਾਂ, ਉਹਦੇ ਕਾਰਨ ਕਿਤੇ ਇਹਦਾ ਮੂਡ ਖਰਾਬ ਹੋ ਗਿਆ ਹੋਵੇ।
ਨਾ ਪੁੱਤ, ਗਿਫਟ ਕਾਹਦੇ ਕਰਕੇ ਮੂਡ ਦਾ ਖਰਾਬ ਹੋਣਾ? ਤੂੰ ਤਾਂ ਕਿੱਡਾ ਸੋਹਣਾ ਲੈ ਕੇ ਆਈ ਆ।
ਨਹੀਂ, ਜਿਸ ਤਰ੍ਹਾਂ ਉਹਨਾਂ ਨੇ ਪਵਾ ਕੇ ਸੁੱਟਿਆ ਮੇਰੇ ਸਾਹਮਣੇ ਤੇ।
ਨਹੀਂ ਨਹੀਂ, ਸੁੱਟਿਆ ਨਹੀਂ, ਤੈਨੂੰ ਭੁਲੇਖਾ ਲੱਗਾ ਹੋਣਾ, ਉਹਨੇ ਰੱਖਿਆ। ਨਹੀਂ ਲੈ ਆਓ ਨੀ ਕੁੜੀਓ ਚਾਹ।
ਚਲੋ ਕੋਈ ਗੱਲ ਨਹੀਂ।
ਤੁਹਾਨੂੰ ਕੀ ਹੋਇਆ?
ਨਹੀਂ, ਮ- ਮ- ਕੁਛ ਨਹੀਂ ਹੋਇਆ ਮੈਨੂੰ, ਮਹਾਰਾਣੀ ਬੈਠੀ ਓ। ਕਰ ਛੇਤੀ ਗਰਮ ਤੇ ਦੇ ਉਹਨੂੰ।
ਤੁਸੀਂ ਹੁਣੇ ਤਾਂ ਚੰਗੇ ਭਲੇ ਸੀ, ਹੁਣੇ ਕੀ ਹੋਇਆ ਤੁਹਾਨੂੰ? ਭੂਆ ਦੇ ਆਉਣ ਤੋਂ ਬਾਅਦ ਹੀ ਕੁਛ ਹੋਇਆ ਵਾ?
ਤੇ ਦੇਖ ਕੇ ਹੀ ਹੋਇਆ ਉਹਨੂੰ।
ਕਿਉਂ,
ਇਹਨੇ ਤਾਂ ਥਾਨਾ ਮਨ ਸਾੜ ਛੜਿਆ ਹੈ ਕਿਤੇ।
ਕਾਹਦੇ ਲਈ ਹੋਇਆ, ਕੀ ਹੈ?
ਨਹੀਂ, ਮੇਰੀ ਗੱਲ ਸੁਣ,
ਹੌਲੀ ਹੌਲੀ ਬੈਠੇ ਅੰਦਰ।
ਚੁੱਪ ਕਰ। ਲੈ ਕੇ ਕੀ ਆਈ ਉਹ ਮੇਰੀ ਕੁੜੀ ਵਾਸਤੇ? ਦੇਖੀ ਇੱਕ ਬੜੀ ਸੋਹਣੀ ਡੋਲ ਹੈ, ਹਵਾ ਚ ਉੱਡਦੀ ਜਿਹੀ ਡੋਲ ਲੈ ਆਈ ਹੈ।
ਡੋਲ ਆ, ਸੋਹਣੀ ਤੇ ਆ।
ਹੋਰ ਕੋਈ ਖਿਡੌਣਾ ਨਹੀਂ ਸੀ ਨਜ਼ਰ ਆਇਆ? ਕੋਈ ਡਰੈਸ ਲੈਣ ਦੀ, ਕੋਈ ਚੰਗੀ ਚੀਜ਼ ਨਹੀਂ। ਬੱਸ ਕਰ, ਹੋ ਗਿਆ ਗਰਮ, ਕਿੰਨਾ ਕੁ ਲਾਲ ਕਰਨਾ ਈ? ਦੇ ਫਟਾਫਟ, ਤੱਤਾ ਤੱਤਾ ਮੂੰਹ ਚ ਪਾਵੇ ਕਿਤੇ। ਆ ਵੇਖ ਕਿੰਨੇ ਸਮੋਸੇ ਲਿਆਂਦੇ ਆ, ਮੈਂ ਕਿਹਾ ਸੀ ਘੱਟ ਲਿਆਓ, ਹੈਂ ਢੇਰ ਸਮੋਸਿਆਂ ਦਾ ਲਾ ਛੜਿਆ ਇੱਥੇ ਆ ਕੇ।
ਯਾਰ ਐਦਾਂ ਨਹੀਂ ਬੋਲੀਦਾ। ਫੇਰ ਕੀ ਹੋਇਆ, ਖਾਦੇ ਜਾਣੇ ਆ, ਕੁੜੀ ਦਾ ਜਨਮ ਦਿਨ, ਸਾਰੇ ਆਂਦੇ ਪਏ ਆ, ਚੀਜ਼ ਵੱਧ ਮੰਗਾਈ ਚੰਗੀ।
ਜੇ ਥੋੜੀ ਹੁੰਦੀ ਤੇ ਫਿਰ ਭੱਜਣਾ ਸੀ ਨਾ ਲੈਣ ਵਾਸਤੇ।
ਇਹ ਸਮਝ ਮੇਰੀ ਨੀ ਚੁੱਪ ਕਰ, ਤੈਨੂੰ ਨਹੀਂ ਪਤਾ ਜਿਹੜੀ ਸੱਸ ਆ ਨਾ ਸਾਡੀ ਬੜੀ ਚਾਤਰ ਹੈ। ਇਹਨੇ ਇੰਨਾ ਸਮਾਨ ਭਰ ਭਰ ਕੇ ਕਿਉਂ ਮੰਗਾਇਆ?
ਕਿਉਂ?
ਇਹ ਤਾਂ ਮ- ਮੰਗਾਇਆ ਵੱਧ, ਜਦੋਂ ਇਹਦੀ ਕੁੜੀ ਨੇ ਜਾਣਾ ਨਾ ਉਦੋਂ ਪਤਾ ਇਹਨੇ ਕੀ ਕਹਿਣਾ, ਰਿਧੀ ਕੋਈ ਪੁੱਤਰ ਡੱਬੀ ਹੈਗੀ ਡੱਬੀ, ਆ ਚਿੱਟੀਆਂ ਡੱਬੀਆਂ ਕਿੰਨੀਆਂ ਆਈਆਂ ਸੀ ਪੁੱਤਰ ਦੇ। ਮੈਂ ਕਹਿਣਾ ਕੀ ਕਰਨੀ ਆਨੂੰ ਸਮਾਨ ਪਾ ਦਈਏ ਕੁੜੀ ਨੂੰ, ਲੈ ਜਾਏਗੀ, ਪ੍ਰਾਹੁਣਾ ਨਹੀਂ ਆਇਆ ਖਾ ਲੇਗਾ। ਇਹਨੇ ਐ ਕੁਛ ਕਰਨਾ ਹੈ। ਉਹ ਤੈਨੂੰ ਨਹੀਂ ਪਤਾ।
ਵੇਖੋ ਯਾਰ, ਅਸੀਂ ਪੂਰੀ ਫੈਮਿਲੀ ਨੂੰ ਇਨਵਾਈਟ ਕੀਤਾ ਸੀ ਬਰਥਡੇ ਪਾਰਟੀ ਵਾਸਤੇ, ਟੀ ਪਾਰਟੀ ਲਈ ਸਾਰਿਆਂ ਨੂੰ ਇਨਵਾਈਟ ਕੀਤਾ ਸੀ।
ਆਹੋ।
ਉਹਦੇ ਉਹਦੇ ਸਮਾਨ ਨਾਲ ਹਿਸਾਬ ਨਾਲ ਅਸੀਂ ਸਮਾਨ ਮੰਗਾ ਲਿਆ।
ਆਹੋ।
ਠੀਕ ਹੈ, ਹੁਣ ਭੂਆ ਜੀ ਇਕੱਲੇ ਆ ਗਏ ਤਾਂ ਕੀ ਹੋ ਗਿਆ? ਸਾਡਾ ਤੇ ਵੇਸਟ ਹੀ ਹੋਣਾ। ਅਸੀਂ ਜੇ ਭੇਜਾਂਗੇ ਤੇ ਉਹ ਕਹਿਣਗੇ, ਕਿੰਨੇ ਖੁਸ਼ ਹੋਣਗੇ ਕਿ ਕੁੜੀ ਵੱਲੋਂ ਆਇਆ ਸਮਾਨ। ਫੁੱਫੜ ਜੀ ਕਹਿਣਗੇ ਮੇਰੀ ਵੀ ਇੱਜ਼ਤ ਰੱਖੀ, ਜੇ ਮੈਂ ਨਹੀਂ ਗਿਆ ਤੇ ਮੇਰੇ ਖਾਣ ਪੀਣ ਨੂੰ ਤੇ ਸਮਾਨ ਆਇਆ ਨਾ।
ਨੀ ਭੈਣ, ਜਿੰਨਾ ਮਰਜ਼ੀ ਦੇ ਦਈਏ, ਕਦਰ ਸਾਡੀ ਓਨੀ ਹੋਈ ਰਹਿਣੀ ਊ। ਅਗਲੇ ਦਿਨ ਅਸੀਂ ਓਵਨ ਚ ਗਰਮ ਕਰਕੇ ਚਾਹ ਨਾ ਨਾ ਖਾਵਾਂਗੀਆਂ ਬਾਰਾਂ ਵਜੇ ਵਾਲੀ।
ਕੋਈ ਫਰਕ ਨਹੀਂ ਪੈਂਦਾ, ਐਦਾਂ ਨਹੀਂ ਸੋਚੀਦਾ ਹੁੰਦਾ। ਤੁਸੀਂ ਪਲੇਟਾਂ ਲਾਓ ਤੇ ਮੈਂ ਸਮਾਨ ਗਰਮ ਕਰਾਂ ਤੇ ਅੰਦਰ ਦੇਈਏ।
ਤੇਰੇ ਨਾਲ ਉਹਨੇ ਗਿੱਟ ਮਿੱਟ ਕੀਤੀ ਹੋਣੀ ਜਿਹੜੀ ਤੂੰ ਉਹਦੀ- ਉਹਦੇ ਬਾਰੇ ਬੜੀ ਮਿੱਠੀ ਬਣਦੀ ਪਈ ਹੈ ਨਾ। ਪੱਕੀ ਗਿੱਟ ਮਿੱਟ ਹੋਈ ਹੋਣੀ ਉਹ ਤੇਰੀ।
ਕਿੱਦਾਂ ਮਤਲਬ? ਸਾਡੀ ਤਾਂ ਕੋਈ ਗਿਟਮਿਟ ਨਹੀਂ ਹੈ।
ਆਹੋ, ਲੱਗਦਾ ਪਿਆ ਮੈਨੂੰ ਪਤਾ। ਤੂੰ ਹੀ ਦੇ ਪਾ ਕੇ ਗਰਮ ਕਰਕੇ, ਮੈਂ ਚੱਲੀ ਆ। ਮੈਂ ਕਹਿ ਦਿੰਨੀ ਆ ਮੇਰੇ ਹੁੰਦਾ ਪਿਆ ਪੈਰ ਚ। ਤੂੰ ਤੇ ਹੈਗੀ ਆ ਸੱਸ ਦੀ ਚਮਚੀ ਤੇ ਵਿੱਚੇ ਨਨਾਣ ਦੀ, ਤੇ ਤੂੰ ਕਰਦੀ ਮਿੱਠੀਆਂ ਮਿੱਠੀਆਂ ਉਹਦੇ ਬਾਰੇ ਗੱਲਾਂ। ਅੱਛਾ ਮੇਰੀ ਗੱਲ ਸੁਣ, ਕੱਲ ਤੂੰ ਸ਼ਾਮੀ ਘੰਟਾ ਫੋਨ ਤੇ ਗੱਲਾਂ ਕਰਦੀ ਪਈ ਸੀ ਘੁੰਮ ਘੁੰਮ ਕੇ ਕਮਰੇ ਦੇ ਬਾਹਰ ਪਹਿਲਾਂ ਪਾ ਪਾ ਕੇ, ਕਿਹਦੇ ਨਾਲ ਲੱਗੀ ਰਹੀ ਸੀ?
ਉਹ ਕਦੀ ਭੂਆ ਨਾਲ ਕਰ ਲਈ, ਭੂਆ ਜੀ ਦੇ ਬੱਚਿਆਂ ਨਾਲ ਕਰ ਲਈ, ਫੁੱਫੜ ਜੀ ਨਾਲ ਕਰ ਲਈ, ਸਭ ਦੇ ਹਾਲ ਚਾਲ ਪੁੱਛੀਦੇ ਹੈ। ਇਹ ਤਾਂ ਚਮਚੀ ਬਣਨ ਵਾਲਾ ਕੰਮ ਥੋੜੇ ਨਾ ਹੁੰਦਾ ਸੀ ਕਿਸੇ ਦਾ ਹਾਲ ਚਾਲ ਨਹੀਂ ਪੁੱਛ ਸਕਦੇ।
ਆ ਗਈ ਉੱਥੇ ਹੀ ਗੱਲ। ਕਰ ਲਈ ਨਾ ਗੱਲ ਤੂੰ।
ਕਿਸੇ ਨਾਲ ਪਿਆਰ ਨਾਲ ਗੱਲ ਕਰਨੀ ਚਮਚਾਗਿਰੀ ਹੁੰਦੀ ਹੈ?
ਉਹ ਮੈਂ ਸਾਰੀ ਤੇਰੀ ਸਾਰੀ ਗੱਲ ਸਮਝਦੀ ਆ, ਤੂੰ ਵੀ ਬੜੀ ਸ਼ਾਤਰ ਨਿਕਲਦੀ ਪਈ ਆ। ਹਿਸਾਬ ਮੈਂ ਤੇਰਾ ਵੀ ਲਾਨੀ ਪਈ ਆ ਵਿੱਚ ਹੀ।
ਹੁਣ ਤੁਸੀਂ ਸਮਾਨ ਪਾਓਗੇ?
ਮੈਂ ਤਾਂ ਨਹੀਂ ਪਾਣਾ ਉਹਦਾ ਸਮਾਨ, ਤੂੰ ਹੀ ਦੇ ਦੇ ਗਰਮ ਕਰਕੇ। ਉਹ ਹੋ ਗਿਆ ਗਰਮ, ਬੁੱਲ ਸੜ ਜਾਣੇ ਹੀ ਉਹਦੇ। ਦੇ ਦੇ ਚੰਗੀ ਤਰ੍ਹਾਂ ਦਈ, ਬਾਅਦ ਚ ਤੇਰੀ ਭੂਆ ਨਾਰਾਜ਼ ਨਾ ਹੋ ਜਾਏ ਕਿਤੇ।
ਨਹੀਂ, ਮੈਂ ਨਹੀਂ ਕਿਸੇ ਨੂੰ ਨਾਰਾਜ਼ ਕਰਦੀ।
ਧਿਆਨ ਤੋਂ ਪੂਰਾ ਦੇ ਪਾ ਕੇ ਆਪਣੀ ਨਨਾਣ ਨੂੰ, ਸੱਕੀ ਨਨਾਣ।
ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਹੈ। ਐਦਾਂ ਸੋਚਣਾ ਥੋੜੀ ਚਾਹੀਦਾ ਹੈ। ਦੱਸ, ਕਿਸੇ ਵੱਡੇ ਦੀ ਇੱਜ਼ਤ ਕਰਨਾ ਚਮਚਾਗਿਰੀ ਥੋੜੀ ਹੁੰਦੀ ਹੈ? ਖੁਦ ਨੂੰ ਤੇ ਕਰਨੀ ਆਂਦੀ ਨਹੀਂ, ਜੇ ਕੋਈ ਕਰੇ ਤਾਂ ਇਹਨਾਂ ਨੂੰ ਚਮਚਾਗਿਰੀ ਲੱਗਦੀ ਹੈ। ਮੈਂ ਹੀ ਪਾ ਕੇ ਦੇ ਦਿੰਦੀ ਹਾਂ।
ਰਿਧੀ, ਤੂੰ ਇੱਥੇ ਆ ਕੇ ਬਹਿ ਗਈ ਆ ਤੇ ਤੈਨੂੰ ਨਹੀਂ ਪਤਾ ਮੰਜੂ ਆਈ ਹੋਈ ਆ ਹੈ, ਤੇ ਉਹਨੂੰ ਕੋਈ ਚਾਹ ਪਾਣੀ ਦੇਣਾ, ਉਹ ਕੱਲੀ ਲੱਗੀ ਹੋਈ ਆ ਕੁੜੀ।
ਹਾਂਜੀ ਮੰਮੀ। ਤੇ ਕੁੜੀ ਲੱਗੀ, ਉਹ ਦੇਗੀ। ਉਹ ਮੈਂ ਸਮਾਨ ਸਾਰਾ ਉਹਨੂੰ ਦੱਸ ਆਈ ਆ।
ਨਹੀਂ, ਤੇਰੀ ਜਠਾਣੀ ਦਾ ਫਰਜ਼ ਆ, ਤੇਰਾ ਕੋਈ ਫਰਜ਼ ਨਹੀਂ ਕਿ ਉੱਠ ਕੇ ਵੇਖੇ ਉਹ ਕੋਈ ਕੰਮ ਵਾਲੀ?
ਮੇਰਾ ਜੀ ਉਹ ਮੇਰਾ ਜਿੰਨਾ ਫਰਜ਼ ਸੀ ਨਾ, ਉਹ ਮੈਂ ਕਰ ਆਈ ਆ।
ਤੇ ਫਿਰ ਸੱਦਣਾ ਜ਼ਰੂਰੀ ਸੀ ਉਹਨੂੰ? ਇਹ ਤਾਂ ਘਰ ਆਇਆਂ ਦੀ ਬੇਇੱਜ਼ਤੀ ਆ, ਤੂੰ ਉਹਦੀ ਬੇਇੱਜ਼ਤੀ ਕਰਨ ਡਈ ਆ। ਕੱਲੀ ਆ ਕੇ ਬੂਹਾ ਢੋ ਕੇ ਇੱਥੇ ਕਮਰੇ 'ਚ ਬਹਿ ਗਈ ਆ।
ਆ ਨਾ ਮੈਂ ਕੁੜੀ ਦੀ ਬੋਤਲ ਲਿਆਂਦੀ ਨਵੀਂ ਤੇ ਮੈਂ ਚੈੱਕ ਕਰਦੀ ਵੀ ਇਹ ਕਿੱਦਾਂ ਹੋਟ ਰਹਿਣਾ ਪਾਣੀ ਤੇ ਕਿੱਦਾਂ ਕੂਲ ਰਹਿਣਾ, ਤੇ ਉਹ ਕੰਮ ਨਾ ਕਰਾਂ ਹੁਣ ਮੈਂ ਆਪਣਾ।
ਨਹੀਂ ਨਹੀਂ, ਮੇਰੀ ਗੱਲ ਸੁਣ, ਆ ਕੋਈ ਟਾਈਮ ਆ? ਬੋਤਲ ਤੋਂ ਪਰਸੋਂ ਦੀ ਲੈ ਕੇ ਆਈ ਆ ਤੇ ਅੱਜ ਚੈੱਕ ਕਰਨ ਡਈ ਆ। ਆ ਬੱਚੇ ਆਏ, ਨਿਆਣਿਆਂ ਨੂੰ ਸਮਾਨ ਪਾ ਕੇ ਦੇਣ, ਉਹ ਸਲੋਨੀ ਕੱਲੀ ਲੱਗੀ ਹੋਈ ਰਸੋਈ ਦੇ ਵਿੱਚ। ਜਿੰਨੀ ਨੂੰ ਉਹ ਹੈ ਨਾ ਤੇ ਓਨੀ ਨੂੰ ਤੂੰ ਆ। ਤੂੰ ਆਪਣੇ ਫਰਜ਼ ਭੁੱਲੀ ਜਾਣ ਡਈ ਆ।
ਕੋਈ ਫਰਜ਼ ਨਹੀਂ ਭੁੱਲਦੀ ਪਈ। ਮੈਂ ਸਲੋਨੀ ਨੂੰ ਦੱਸ ਆਈ ਆ, ਆਹ ਸਮੋਸੇ, ਆਹ ਨਿਊਡਲ, ਆਹ ਪਾਸਤਾ, ਕੇਕ ਮੈਂ ਰੱਖਤਾ ਫਰਿੱਜ 'ਚ। ਕਹਿੰਦੀ ਮੈਂ ਪਾ ਕੇ ਦੇ ਦੂੰਗੀ। ਮੈਂ ਕਿਹਾ ਦੇ ਦੇ, ਸੋਹਣੀ ਤਰ੍ਹਾਂ ਪਲੇਟ ਲਾ ਦੀ ਤੇ ਚਮਚਾ ਵੀ ਰੱਖ ਦੀ, ਇੱਕ ਫੋਕ ਵੀ ਤੇ ਇੱਕ ਦੂਜਾ ਵੀ। ਹੋਰ ਕੀ ਕਰਨਾ ਦੱਸੋ?
ਨਹੀਂ, ਨਨਾਣ ਉਹ ਸਲੋਨੀ ਕੱਲੀ ਦੀ ਆ, ਤੇਰੀ ਉਹ ਕੁਝ ਨਹੀਂ ਲੱਗਦੀ? ਦੇ ਜਵਾਬ। ਜੇ ਤੁਹਾਡੇ ਮੀਆਂ ਬੀਬੀ ਦੇ ਆਪਸ ਵਿੱਚ ਕੋਈ ਲੜਾਈ ਝਗੜਾ ਹੈ ਨਾ, ਤੇ ਆਪਣੇ ਕਮਰੇ ਤੱਕ ਹੀ ਰੱਖੋ, ਆ ਬਾਹਰ ਜਲੂਸ ਨਾ ਕੱਢੋ। ਉਹ ਕੁੜੀ ਘੜੀ ਦੀ ਘੜੀ ਆਈ ਆ ਤੇ ਤੁਸੀਂ ਤੂੰ ਤਾਂ ਆਪਣਾ ਰੰਗ ਰੂਪ ਵਿਖਾਣਾ ਸ਼ੁਰੂ ਕਰ ਦਿੱਤਾ।
ਨਹੀਂ, ਬੋਲਦੇ ਕਿੱਦਾਂ ਪਏ? ਰੰਗ ਰੂਪ ਦਿਖਾਣਾ ਸ਼ੁਰੂ ਕਰ ਦਿੱਤਾ, ਆਹ ਕੀ ਮਤਲਬ ਹੋਇਆ ਬੋਲਣ ਦਾ?
ਮਤਲਬ ਇਹੋ, ਤੈਨੂੰ ਕੀ ਹੋ ਗਿਆ? ਚੰਗੀ ਭਲੀ ਕੱਲ ਤੱਕ ਹੱਸਣ ਖੇਡਣ ਡਈ ਸੀ। ਸਵੇਰੇ ਤੂੰ ਆਪ ਚੇਚਾ ਨੂੰ ਫੋਨ ਕੀਤਾ ਕਿ ਦੀਦੀ ਟਾਈਮ ਨਾ ਆ ਜਿਓ, ਟਾਈਮ ਨਾ ਆ ਜਿਓ। ਜੇ ਕੁੜੀ ਟਾਈਮ ਨਾ ਆ ਹੀ ਗਈ ਆ ਤੇ ਤੂੰ ਉਹ ਤੋਂ ਸਾਫ਼ ਪਤਾ ਲੱਗਣ ਡਿਆ ਕਿ ਤੂੰ ਚਾਹੁੰਦੀ ਨਹੀਂ ਕਿ ਮੰਜੂ ਆਂਦੀ ਇੱਥੇ।
ਮੇਰੀ ਸੁਣੋ ਗੱਲ, ਨਨਾਣ ਮੇਰੀ ਨਹੀਂ ਹੈਗੀ ਉਹ, ਉਹ ਨਨਾਣ ਹੈਗੀ ਸਲੋਨੀ ਦੀ।
ਸਲੋਨੀ ਦੀ ਨਨਾਣ?
ਹਾਂ, ਮੇਰੀ ਨਹੀਂ। ਪੁੱਛੋ ਕਿਉਂ, ਦੱਸਦੀ ਆ ਉਹ ਵੀ। ਆਈ ਸਮਝ? ਉਹਦਾ ਹੈਗਾ ਮੁੰਡਾ ਸਲੋਨੀ ਦਾ, ਮੇਰੀ ਹੈਗੀ ਆ ਧੀ, ਠੀਕ ਹੈ?
ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਈ ਧੀਏ ਤੂੰ? ਇਹੋ ਜਿਹਾ ਫਰਕ ਕਿਉਂ ਤੇਰੇ ਮਨ 'ਚ ਕਿਉਂ ਆ ਗਿਆ? ਕੁੜੀ ਕਿੱਡੀ ਵੱਡੀ ਆ, ਅੱਗੇ ਤਾਂ ਤੂੰ ਇਹੋ ਜਿਹੀ ਕੋਈ ਗੱਲ ਨਹੀਂ ਕਹੀ। ਜਨਮ ਦਿਨ ਆਪਾਂ ਬਹੁਤ ਵਧੀਆ ਮਨਾਈਦਾ, ਉਹਦਾ ਰੁਦਰ ਦਾ ਵੀ ਮਨਾਈਦਾ, ਇਹਦਾ ਵੀ ਮਨਾਈਦਾ, ਪਰ ਤੇਰੇ ਮਨ 'ਚ ਇਸ ਤਰ੍ਹਾਂ ਦਾ ਫਰਕ ਕਿਉਂ ਆਇਆ?
ਮੇਰੀ ਕੁੜੀ ਤੇ ਇਹਦਾ ਮੁੰਡਾ ਦੋ ਹਜ਼ਾਰ ਸਤਾਰਾਂ ਚ ਇਕੱਠੇ ਹੋਏ ਸੀ। ਫਰਕ ਕਿੰਨਾ ਸੀ? ਤਿੰਨਾਂ ਮਹੀਨਿਆਂ ਦਾ। ਤੇ ਇਸ ਜਨਾਨੀ ਨੇ ਕੀ ਕੀਤਾ? ਉਹ ਮੇਰੀ ਨਨਾਣ ਨੇ ਸਾਡੇ 'ਚ ਕੀਤਾ ਫਰਕ। ਜਦੋਂ ਸੀ ਰੁੱਦਰ ਦਾ ਜਨਮ ਦਿਨ ਤੇ ਝੋਲੇ ਭਰ ਭਰ ਕੇ ਉਹਨੂੰ ਫੋਨ ਕਰਕੇ ਉਹਦੀਆਂ ਮਨਪਸੰਦ ਚੀਜ਼ਾਂ ਲੈ ਕੇ ਆਈ ਹੈ। ਤੇ ਜਦੋਂ ਮੇਰੀ ਕੁੜੀ ਦਾ ਜਨਮ ਦਿਨ ਕੀ ਕੀਤਾ? ਇੱਕ ਡੋਲ ਲੈ ਕੇ ਆਈ, ਲਿਫਾਫਾ ਐਡਾ ਵੱਡਾ ਤੇ ਡੋਲ ਐਨੀ ਵਿੱਚ। ਹਾਂ ਵੇਖੋ ਵੇਖੋ ਕਿੰਨੀ ਸੋਹਣੀ, ਉਤੋਂ ਸਲੋਣੀ ਵੀ। ਆਹੋ, ਐ ਨਾ ਪੂਰੀ ਨੁਸ਼ਕਾ ਵਰਗੀ ਆ। ਉਹ ਨੁਸ਼ਕਾ ਦੀ ਤਾਂ ਜੁੱਤੀ ਦੇ ਬਰਾਬਰ ਨਹੀਂ ਉਹ। ਮੈਂ ਇਹੋ ਜਿਹੀਆਂ ਲੈ ਕੇ ਦਿੰਦੀ ਆਪਣੀ ਧੀ ਨੂੰ। ਕੀ ਗੱਲ?
ਤੁਹਾਨੂੰ ਨਹੀਂ ਪਤਾ ਮੇਰੀ ਕੀ ਧੀ ਨੂੰ ਕਿੱਦਾਂ ਦੇ ਟੋਏ ਚਾਹੀਦੇ ਆ? ਆਂਦੀ ਸੋਹਣਾ ਸੂਟ ਲਿਆਂਦੀ, ਸੋਹਣੀਆਂ ਚੀਜ਼ਾਂ ਲਿਆਂਦੀ, ਚੋਕਲੇਟਾਂ ਲਿਆਂਦੀ, ਮੰਨਦੀ ਮੇਰੀ ਨਨਾਣ ਆਈ ਹੈ। ਇਹ ਆਈ ਹੈ ਨਾ ਮੈਨੂੰ ਆਏ ਦੀ ਖੁਸ਼ੀ ਤੇ ਨਾ ਮੈਨੂੰ ਗਏ ਦਾ ਕੰਮ।
ਤੂੰ ਰੁਦਰ ਦੇ ਜਨਮ ਦਿਨ ਦੀ ਗੱਲ ਕਰਨ ਡਈ ਆ?
ਆਹੋ।
ਮੁੰਡੇ ਦੇ ਨਾ ਬਰਥਡੇ ਦਾ, ਤੇ ਇਹ ਬੈੱਡ ਸ਼ੀਟ ਹੈਗੀ ਹੈ ਤੇ ਮੈਂ ਨਾ
ਲੈ, ਅੰਨੀ ਖੇਚਲ ਕਰਨ ਦੀ ਕੀ ਲੋੜ ਸੀ?
ਫਿਰ ਕੀ ਹੋਇਆ, ਭਤੀਜੇ ਭਤੀਜੀਆਂ ਨਾ ਹਰ ਇੱਕ ਨੂੰ ਪਿਆਰੇ ਲੱਗਦੇ ਆ।
ਉਹ ਨਹੀਂ ਯਾਰ, ਪਿਆਰ ਹੀ ਕਾਫੀ ਹੁੰਦਾ ਭੂਆ ਵਾਸਤੇ।
ਨਹੀਂ ਨਹੀਂ, ਕੋਈ ਗੱਲ ਨੀ। ਨਾਲੇ ਇੱਕ ਗੱਲ ਮੈਂ ਕਹਿਣੀ ਸੀ, ਮੈਂ ਰੁੱਦਰ ਵਾਸਤੇ ਨਾ ਕੜਾ ਬਣਨਾ ਦੇ ਕੇ ਆਈ ਹਾਂ ਤੇ ਅਨੁਸ਼ਕਾ ਲਈ।
ਹਲੇ ਹੋਰ ਖੇਚਲ ਕਰਨੀ ਹੈ? ਅੰਨਾ ਭਾਰ ਨਾ ਚੜਾਓ, ਐਹੀ ਬੜਾ ਹੈ, ਖੁਸ਼ ਹੈ ਇਹਦੇ ਚ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਅਨੁਸ਼ਕਾ ਲਈ ਨਾ ਪਾਇਲਾਂ ਦਿੱਤੀਆਂ ਬਣਨ ਵਾਸਤੇ। ਦੇਖ, ਜੇ ਹੈਗਾ ਤੇ ਕਿਉਂ ਨਾ ਬੰਦਾ ਦਵੇ। ਭਤੀਜੇ ਭਤੀਜਿਆਂ ਨੂੰ ਕਿਹਨੂੰ ਨਹੀਂ ਚੰਗੇ ਲੱਗਦੇ? ਹਰ ਇੱਕ ਨੂੰ ਚੰਗੇ ਲੱਗਦੇ। ਮੇਰਾ ਤੇ ਸਗੋਂ ਦਿਲ ਕਰਦਾ ਵਾ ਕਿ ਮੈਂ ਵੱਧ ਤੋਂ ਵੱਧ ਆਪਣੇ ਭਤੀਜੇ ਭਤੀਜਿਆਂ ਨੂੰ ਦੇਵਾਂ, ਇੰਨਾ ਮੇਰਾ ਦਿਲ ਦਲੇਰ ਹੈ।
ਬਸ ਉਹ ਭੂਆ ਦੇ ਸਿਰ ਤੇ ਤੇ ਉੱਡੀ ਫਿਰਦੇ ਨੇ।
ਹਾਂ, ਇਹ ਉਹ ਤੇ ਹੈ ਹੀ ਹੈ। ਤੇ ਉਹਨੂੰ ਨਾ ਰੁੱਦਰ ਨੂੰ ਕਹਿ ਦੀ, ਜਿਹੜਾ ਸੂਟ ਤੈਨੂੰ ਪਸੰਦ ਹੋਏਗਾ ਨਾ ਤੇ ਮੈਨੂੰ ਦੱਸ ਦਵੀਂ, ਤੈਨੂੰ ਮੈਂ ਉਹੀ ਲੈ ਦਾਂਗੀ। ਮੈਂ ਸੂਟ ਨਹੀਂ ਲੈ ਕੇ ਆਈ ਮੈਂ ਖਾਲੀ। ਉਹਨੇ ਫੇਰ ਕਹਿਣਾ, ਭੂਆ ਮੈਂ ਕੋਈ ਇਹ ਪਾਣਾ ਵਾ, ਭੂਆ ਬੈੱਡ ਸ਼ੀਟ ਲੈ ਆਈ ਆ ਮੇਰੇ ਵਾਸਤੇ।
ਨਹੀਂ, ਬਸ ਤੁਹਾਡਾ ਪਿਆਰ ਹੀ ਚਾਹੀਦਾ ਹੈ। ਕੋਈ ਲੈਣ ਦੇਣ ਇੰਨਾ ਵੱਡਾ ਨਹੀਂ ਹੁੰਦਾ, ਤੁਹਾਡਾ ਆਸ਼ੀਰਵਾਦ ਹੀ ਬਥੇਰਾ ਹੈ।
ਆਸ਼ੀਰਵਾਦ ਤੇ ਸਾਰੀ ਉਮਰ ਉਹਨਾਂ ਦੇ ਨਾਲ ਹੀ ਰਹਿਣਾ, ਬੱਚਿਆਂ ਦੇ ਨਾਲ। ਨਾਲੇ ਉਹ ਵੀ ਮੇਰੇ ਭਤੀਜਾ ਭਤੀਜੀ, ਕਿਦੋਂ ਦੀ ਆਸ ਲਾਈ ਹੁੰਦੀ ਹੈ ਬੰਦੇ ਨੇ। ਜਦੋਂ ਛੋਟੇ ਛੋਟੇ ਹੁੰਦੇ ਸੀ ਨਾ ਅਸੀਂ ਭੈਣ ਭਰਾ, ਤੇ ਦੂਜਿਆਂ ਦੀ ਭੂਆ ਨੂੰ ਵੇਖੀਦਾ ਸੀ ਨਾ, ਅਸੀਂ ਕਹਿੰਦੇ ਹੁੰਦੇ, ਵੇਖ ਉਹਦੀ ਭੂਆ ਕਿੰਨਾ ਸਮਾਨ ਲੈ ਕੇ ਆਈ ਹੈ, ਤੇ ਅਸੀਂ ਕਹਿਣਾ ਹਾਏ ਅਸੀਂ ਵੀ ਭੂਆ ਬਣਾਂਗੇ, ਸਾਡੇ ਭਤੀਜੀਆਂ ਭਤੀਜੀਆਂ ਵੀ ਹੋਣਗੀਆਂ। ਤੇ ਹੁਣ ਜੇ ਟਾਈਮ ਹੈਗਾ ਵਾ ਤੇ ਕਿਉਂ ਨਾ ਬੰਦਾ ਦਵੇ। ਤੇ ਨਾਲ ਭਰਜਾਈ, ਤੁਹਾਡੀ ਚੀਜ਼ ਦੀ ਟੈਨਸ਼ਨ ਨਾ ਲਿਆ ਕਰ। ਜੇ ਤੈਨੂੰ ਕੁਛ ਚਾਹੀਦਾ ਨਾ, ਮੈਨੂੰ ਉਹ ਦੱਸ, ਮੈਂ ਤੁਹਾਡੇ ਦੋਨਾਂ ਵਾਸਤੇ ਲੈ ਆਵਾਂਗੀ।
ਪਿਆਰ ਚਾਹੀਦਾ ਬਸ, ਹੋਰ ਕੁਛ ਨਹੀਂ ਚਾਹੀਦਾ।
ਮੇਰੀ ਸੋਹਣੀ ਬੀਬੋ। ਅੱਛਾ ਮੰਮੀ, ਹੁਣ ਮੈਂ ਚਲਦੀ ਹਾਂ। ਪਤਾ ਕਿਉਂ? ਤੁਸੀਂ ਪਤਾ ਨਹੀਂ ਰਿੱਧੀ ਭਾਬੀ ਨਾਲ ਨਾ ਗੱਲਾਂ ਲੱਗੇ ਹੋਏ ਹੀ ਕਰਨ। ਮੈਂ ਤੁਹਾਨੂੰ ਬੜੀਆਂ ਹੀ ਆਵਾਜ਼ਾਂ ਮਾਰੀਆਂ, ਮੰਮੀ ਮੰਮੀ ਮੰਮੀ, ਤੁਸੀਂ ਆਏ ਨਹੀਂ ਹੈਗੇ। ਤੇ ਮੈਂ ਕਿਹਾ ਚਲੋ ਜ਼ਰੂਰੀ ਗੱਲਾਂ ਲੱਗੀਆਂ ਹੋਣੇ, ਮੈਂ ਕੀ ਕਰਨਾ ਜਾ ਕੇ।
ਤੂੰ ਬੂਹਾ ਖੋਲ ਕੇ।
ਹੋ ਗਈਆਂ ਗੱਲਾਂ ਮਾਵਾਂ ਧੀਆਂ ਦੀਆਂ, ਕਰ ਲਈਆਂ ਹੋਣੀਆਂ ਨੇ ਚੁਗਲੀਆਂ ਮੇਰੀਆਂ, ਹੋਰ ਕਰਨਾ ਵੀ ਕੀ ਹੈ? ਕਿਹੜੀਆਂ ਗੱਲਾਂ ਕਰਦੇ ਪਏ ਸੀ? ਚੁਗਲੀਆਂ? ਬੋਲੋ, ਚੁੱਪ ਹੀ ਹੋ ਗਈਆਂ। ਹੁਣ ਤੇ ਪੱਕਾ ਹੀ ਇਸ਼ਾਰਾ ਦੇਤਾ, ਹੁੰਦੀਆਂ ਹੀ ਮੇਰੀਆਂ ਗੱਲਾਂ ਪਈਆਂ ਸੀ। ਇਹ ਤੁਹਾਡੀ ਚੁੱਪ ਗਈ ਨਾ, ਆ ਸਾਰਾ ਕੁਛ ਦੱਸਦੀ ਪਈ ਹੈ। ਤੇ ਤੁਹਾਡੇ ਮੂੰਹ ਵੀ ਜਿਸ ਤਰੀਕੇ ਨਾਲ ਬੈਠੀਆਂ, ਦੇਖੋ ਕਿੱਦਾਂ ਨਾਲ ਜੋੜ ਕੇ, ਹੱਥ ਤੇ ਹੱਥ ਰੱਖ ਕੇ ਇੱਧਰ ਆ ਕੇ ਨਾਲੇ ਤੁਸੀਂ ਬਹਿ ਗਏ ਹੋ। ਤੇ ਜਿਹੜੀਆਂ ਮੈਂ ਉੱਧਰ ਗੱਲਾਂ ਕੀਤੀਆਂ, ਜਵਾਬ ਤੇ ਉਹਨਾਂ ਦਾ ਕੋਈ ਦਿੱਤਾ ਨਹੀਂ ਜੇ। ਕੀ ਗੱਲ?
ਰਿੱਧੀ ਭਾਬੀ,
ਤੂੰ ਚੁੱਪ ਕਰ, ਚੁੱਪ ਕਰ ਜਾ।
ਤੂੰ ਜਵਾਬ ਹੀ ਚਾਹਨੀ ਨਾ ਮੇਰੇ ਕੋਲੋਂ,
ਆਹੋ।
ਹੈ ਨਾ? ਤੂੰ ਪਹਿਲਾਂ ਤੇ ਇਹ ਸੁਣਾਇਆ ਕਿ ਮੇਰੀ ਧੀ ਤੇਰੇ ਵਿੱਚ ਤੇ ਸਲੋਨੀ ਵਿੱਚ ਫਰਕ ਸਮਝਦੀ ਆ, ਹੈ ਨਾ?
ਆਹੋ, ਸਮਝਦੀ ਆ।
ਕਿਉਂਕਿ ਕਿਉਂਕਿ ਉਹਦਾ ਮੁੰਡਾ ਹੈ ਤੇ ਤੇਰੀ ਕੁੜੀ ਆ।
ਆਹੋ।
ਇਹੋ ਕਿਹਾ ਨਾ, ਕਿਉਂਕਿ ਉਹਦੇ ਜਨਮ ਦੇ ਤੇ ਕਿੰਨੇ ਗਿਫਟ ਲੈ ਕੇ ਆਈ ਸੀ ਤੇ ਤੇਰੀ ਕੁੜੀ ਤੇ ਇੱਕੋ ਗਿਫਟ ਲੈ ਕੇ ਆਈ ਆ। ਇਹੋ ਹੀ ਹੈ ਨਾ? ਇਹੋ ਹੀ ਹੈ ਨਾ?
ਤੇ ਗੱਲ ਹੀ ਇਹੋ ਐ, ਗੱਲ ਹੀ ਇਹੋ ਐ।
ਗੱਲ ਹੀ ਇਹੋ ਨਾ।
ਆਹੋ।
ਹਾਂ, ਜਿਹੜੇ ਇੰਨੇ ਸਾਲ ਤੇਰੀ ਕੁੜੀ ਨੂੰ ਗਿਫਟ ਦਿੰਦੀ ਰਹੀ ਆ, ਉਹਦੇ ਮੁੰਡੇ ਨੂੰ ਗਿਫਟ ਦਿੰਦੀ ਰਹੀ ਆ, ਉਹ ਨਹੀਂ ਤੈਨੂੰ ਪਤਾ ਲੱਗਾ। ਅੱਜ ਪਹਿਲੀ ਵਾਰੀ ਕੁੜੀ ਅੱਠ ਸਾਲਾਂ ਦੀ ਹੋ ਗਈ, ਸੱਤ ਸਾਲ ਤੱਕ ਉਹ ਤੇਰੀ ਕੁੜੀ ਨੂੰ ਗਿਫਟ ਦਿੰਦੀ ਰਹੀ ਆ, ਵਧੀਆ ਤੋਂ ਵਧੀਆ, ਤੇਰੀ ਕੁੜੀ ਨੂੰ ਵੀ ਉਹਦੇ ਮੁੰਡੇ ਨੂੰ ਵੀ। ਤੇ ਇਸ ਵਾਰ ਉਹਨੇ ਇੱਕ ਛੋਟਾ ਗਿਫਟ ਦੇਤਾ, ਗੁੱਡੀ। ਯਾਨੀ ਕਿ ਤੂੰ ਗਿਫਟ ਦੀ ਤੁਲਨਾ ਗਿਫਟਾਂ ਨਾਲ ਕਰਦੀ ਆ। ਇਹਦੇ ਵਿੱਚ ਮੇਰੀ ਧੀ ਦਾ ਪਿਆਰ ਜਾਗਿਆ ਹੋਇਆ। ਤੂੰ ਇੱਕ ਵਾਰੀ ਵੀ ਪੁੱਛਿਆ ਕਿ ਦੀਦੀ ਅੱਗੇ ਦੋ ਦਿਨ ਪਹਿਲਾਂ ਆਂਦੀ ਆ, ਆ ਕੇ ਬਾਜ਼ਾਰ ਜਾਂਦੀ ਆ, ਤੈਨੂੰ ਕਹਿੰਦੀ ਆ, ਸਲੋਨੀ ਨੂੰ ਕਹਿੰਦੀ ਆ, ਬੱਚਿਆਂ ਨੂੰ ਕਹਿੰਦੀ ਆ ਕਿ ਚੱਲੋ ਮੇਰੇ ਨਾਲ, ਜਿਹੜੀ ਜਿਹੜੀ ਚੀਜ਼ ਕਿਸੇ ਨੇ ਲੈਣੀ ਆ ਉਹ ਲੈ ਲਓ। ਤੂੰ ਇੱਕ ਵਾਰੀ ਵੀ ਪੁੱਛਿਆ ਕਿ ਦੀਦੀ ਇਸ ਵਾਰ ਟਾਈਮ ਤੋਂ ਟਾਈਮ ਆਈ ਆ, ਦੀਦੀ ਬਾਜ਼ਾਰ ਨਹੀਂ ਗਈ, ਦੀਦੀ ਦੀ ਹਾਲਤ ਕੀ ਆ? ਤੂੰ ਪੁੱਛਿਆ? ਪੁੱਛਿਆ ਤੂੰ ਇੱਕ ਵਾਰੀ?
ਉਹਦੇ ਹਾਲਾਤ ਨੂੰ ਕੀ ਹੋਇਆ? ਚੰਗੇ ਭਲੇ ਤਾਂ ਹੈਗੇ ਆ, ਕੀ ਹੋਇਆ?
ਹੂੰ।
ਆ ਬੈਠੀ ਚੰਗੇ ਭਲੇ, ਘਰੋਂ ਚੱਲ ਕੇ ਆਏ ਚੰਗੇ ਭਲੇ, ਹੋਰ ਕੀ ਚਾਹੀਦਾ?
ਸਿਰਫ ਐਸੇ ਕਰਕੇ ਚੱਲ ਕੇ ਆਈ ਆ ਕਿ ਮੇਰੀਆਂ ਭਰਜਾਈਆਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਅੱਗੇ ਮੇਰੀਆਂ ਨਨਾਣ ਆ ਜਾਂਦੀ ਸੀ ਪਰ ਇਸ ਵਾਰ ਕਿਉਂ ਨਹੀਂ ਆਈ। ਰਿਧੀ, ਤੈਨੂੰ ਪਤਾ ਉਹਦੇ ਨਾਲ ਕੀ ਹੋਇਆ? ਇੱਕ ਵਾਰੀ ਵੀ ਤੂੰ ਪੁੱਛਿਆ? ਤੂੰ ਉਹਨੂੰ ਕਹਿਣ ਡਈ ਆ ਨਾ ਕਿ ਵੱਡੀ ਨਾ ਬੜੀ ਇਹਦੀ ਬਣਦੀ ਸਲੋਨੀ ਨਾਲ, ਕਿਉਂਕਿ ਸਲੋਨੀ ਸਾਰਾ ਕੁਝ ਪੁੱਛਦੀ ਉਹਨੂੰ, ਫੋਨ ਕਰਦੀ ਆ। ਤੂੰ ਕਦੇ ਕੀਤਾ ਹੀ?
ਉਹ ਮੈਂ ਜਦੋਂ ਕਰਦੀ ਆਂ, ਅਗਲੀ ਚੁੱਕਦੀ ਨਹੀਂ, ਟਾਈਮ ਨਹੀਂ ਹੁੰਦਾ ਉਹਨਾਂ ਕੋਲ। ਪੁੱਛੋ।
ਟਾਈਮ ਦੀ ਗੱਲ ਨਹੀਂ ਹੈਗੀ, ਕਿਸੇ ਲਈ ਬੰਦਾ ਮਜਬੂਰੀ ਹੁੰਦੀ ਕਿ ਫੋਨ ਚੁੱਕ ਹੀ ਨਹੀਂ ਸਕਦਾ ਹੈਗਾ। ਉਹਨੂੰ ਇਸ ਵਾਰ ਬਿਜ਼ਨਸ ਵਿੱਚ ਇੰਨਾ ਵੱਡਾ ਘਾਟਾ ਪੈ ਗਿਆ ਕਿ ਉਹ ਅੱਜ ਦੇ ਦਿਨ ਵਾਸਤੇ ਆਣਾ ਨਹੀਂ ਸੀ ਚਾਹੁੰਦੀ ਕਿ ਮੈਂ ਨਹੀਂ ਆਣਾ ਹੈਗਾ, ਮੈਂ ਤਾਂ ਆਪਣੇ ਭਤੀਜੇ ਭਤੀਜੀਆਂ ਵਾਸਤੇ ਇੰਨੇ ਇੰਨੇ ਵੱਡੇ ਗਿਫਟ ਲੈ ਕੇ ਆਨੀ ਆ ਕਿ ਮੇਰੇ ਕੋਲ ਇਸ ਵਾਰ ਇੰਨੇ ਪੈਸੇ ਵੀ ਨਹੀਂ ਹੈਗੇ। ਉਹਨੂੰ ਮੈਂ ਕਿਹਾ ਤੈਨੂੰ ਪੈਸੇ ਮੈਂ ਦੇ ਦੇਵਾਂਗੀ। ਸਲੋਨੀ ਨੇ ਕਿਹਾ ਦੀਦੀ ਮੈਂ ਤੁਹਾਨੂੰ ਪੈਸੇ ਦੇ ਦਾਂਗੀ, ਤੁਸੀਂ ਗਿਫਟ ਓਨੇ ਹੀ ਲੈ ਕੇ ਆਓ ਜਿੰਨੇ ਤੁਸੀਂ ਆਂਦੇ ਜੇ। ਮੇਰੀ ਧੀ ਕਹਿੰਦੀ ਨਾ, ਮੈਂ ਆਪਣੇ ਪੈਸੇ ਤੋਂ ਹੀ ਆਵਾਂਗੀ। ਪਤਾ ਨਹੀਂ ਮੇਰੀ ਧੀ ਕਿਸ ਤਰ੍ਹਾਂ ਕਰਕੇ ਆਈ ਤੁਹਾਡੇ ਕੋਲ। ਉਹ ਤਾਂ ਅੱਗੇ ਮੈਨੂੰ ਕਹਿੰਦੀ ਸੀ ਕਿ ਮੰਮੀ, ਜੇ ਮੈਂ ਉਹਨੇ ਗਿਫਟ ਨਾ ਨਾ ਲੈ ਕੇ ਆਈ ਤੇ ਮੇਰੀ ਭਰਜਾਈ ਨੇ ਮੈਨੂੰ ਮਿਹਣਾ ਦੇਣਾ ਹੈ, ਤੂੰ ਉਹਦੇ ਮੁੰਡੇ ਦੇ ਦੋ ਮਹੀਨੇ ਪਹਿਲਾਂ ਗਿਫਟ ਦੇ ਕੇ ਗਈ ਆ ਤੇ ਮੇਰੀ ਕੁੜੀ ਨੂੰ ਕੀ ਗਿਫਟ ਦਿੱਤਾ? ਤੇ ਮੈਂ ਇਹਨੂੰ ਕਿਹਾ ਸੀ, ਨੀ ਝੱਲੀਏ, ਤੇਰੀਆਂ ਭਰਜਾਈਆਂ ਇਸ ਤਰ੍ਹਾਂ ਦੀਆਂ ਨਹੀਂ ਹੈਗੀਆਂ, ਉਹ ਬਹੁਤ ਚੰਗੀਆਂ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਲੈਣ ਦੇਣ ਨਾਲ। ਤੇ ਮੇਰੀ ਧੀ ਕਹਿੰਦੀ, ਮੰਮੀ, ਇਸ ਤਰ੍ਹਾਂ ਨਹੀਂ ਹੋ ਸਕਦਾ, ਭਰਜਾਈਆਂ ਨੂੰ ਜਿੰਨਾ ਚੱਕਰ ਦਿੰਦੇ ਰਹੀਏ ਨਾ, ਓਨਾ ਚੱਕਰ ਭਰਜਾਈਆਂ ਚੰਗੀਆਂ ਹੁੰਦੀਆਂ। ਜਦੋਂ ਦੂਜੀ ਦੇ ਬੱਚੇ ਨੂੰ ਵੱਧ ਦੇਤਾ, ਪਹਿਲੀ ਦੇ ਨੂੰ ਘੱਟ ਦੇਤਾ ਨਾ, ਉਹਨੇ ਇਸ ਚੀਜ਼ ਦਾ ਫਰਕ ਉਹਦੇ ਮਨ ਚ ਆਣਾ ਕਿ ਸ਼ਾਇਦ ਉਹਦੀ ਚਮਚੀ ਆ, ਇਹ ਉਹਦੇ ਨਾਲ ਜ਼ਿਆਦਾ ਪਿਆਰ ਕਰਦੀ ਆ। ਤੁਸੀਂ ਤਾਂ ਮੈਨੂੰ ਝੂਠਿਆਂ ਸਾਬਤ ਕਰਤਾ, ਤੁਸੀਂ ਤਾਂ ਸਾਰਾ ਕੁਝ ਨੂੰ ਸੁਣਾ ਹੀ ਦਿੱਤਾ। ਤੂੰ ਇੱਕ ਵਾਰੀ ਨਹੀਂ ਸੋਚਿਆ ਕਿ ਮੇਰੀ ਨਨਾਣ ਜਿਹੜੀ ਪਹਿਲਾਂ ਆਂਦੀ ਸੀ ਕਿਤਨਾ ਖਿੜਖੜਾ ਕੇ ਆਂਦੀ ਸੀ, ਇਸ ਵਾਰ ਉਹ ਬੋਲੀ ਕੁਝ ਵੀ, ਬੋਲੀ ਕੁਝ ਵੀ? ਦੱਸੋ, ਜਿਹੜੀ ਅੱਗੇ ਲੱਗ ਕੇ ਸਾਰਾ ਆਪ ਭੱਜ ਨੱਠ ਕਰਦੀ ਸੀ, ਸਾਰੇ ਚਾਅ ਕਰਦੀ ਸੀ, ਇਸ ਵਾਰ ਆਈ ਵੀ ਸਭ ਨਾਲ ਬਾਅਦ ਚ ਤੇ ਬੈਠੀ ਰਹੀ ਇੱਕ ਨੁੱਕਰ 'ਚ। ਉਹ ਤਾਂ ਪੰਜ ਪੰਜ ਸੌ ਦੇ ਨੋਟ ਵਾਰ-ਵਾਰ ਕੇ ਕੰਮਾਂ ਵਾਲੀਆਂ ਨੂੰ ਦਿੰਦੀ ਸੀ ਕਿ ਮੇਰੇ ਭਤੀਜੇ ਭਤੀਜਿਆਂ ਦੇ ਜਨਮ ਦਿਨ ਆ। ਤੇ ਜੇ ਇੱਕ ਵਾਰੀ ਉਹਨੇ ਨਹੀਂ ਦਿੱਤਾ ਤੇ ਰਿਧੀ ਤੂੰ ਉਹਦੇ ਨਾਲ ਨਫ਼ਰਤ ਕਰਨ ਲੱਗ ਪਈ, ਯਾਨੀ ਕਿ ਪਿਛਲਾ ਕੀਤਾ ਕਰਾਇਆ ਤੂੰ ਸਾਰਾ ਭੁੱਲ ਗਈ ਆ। ਅੱਜ ਤੈਨੂੰ ਉਹਨੂੰ ਇੱਕ ਕਾ ਚਾਹ ਦਾ ਕੱਪ ਦੇਣਾ ਵੀ ਤੈਨੂੰ ਭਾਰੀ ਪੈਣ ਡਿਆ ਸੀ। ਤੂੰ ਵੀ ਢੀਠ ਆ। ਤੈਨੂੰ ਮੈਂ ਮਨਾ ਕੀਤਾ ਸੀ ਨਾ ਕਿ ਨਾ ਆਵੇਂ, ਤੇ ਤੂੰ ਮੈਂ ਆਣਾ ਹੈ। ਜੇ ਮੈਂ ਤੈਨੂੰ ਕਹਿਤਾ ਕਿ ਜੇ ਤੂੰ ਆਣਾ ਹੀ ਆਣਾ ਤੇ ਖਾਲੀ ਹੱਥ ਆ ਜਾਈਂ ਜਾਂ ਮੇਰੇ ਕੋਲ ਪੈਸੇ ਲੈ ਲਵੀਂ। ਤੈਨੂੰ ਸਲੋਨੀ ਨੇ ਵੀ ਕਿਹਾ ਸੀ ਨਾ ਕਿ ਦੀਦੀ, ਮੈਂ ਪੈਸੇ ਦੇ ਦਿੰਦੀ ਆ, ਬਾਹਰ ਗਿਫਟ ਰੱਖ ਦਿੰਦੀ ਆ ਤੇ ਤੁਸੀਂ ਉੱਥੋਂ ਲੈ ਲਿਓ। ਤੂੰ ਕਿਹਾ ਸੀ ਨਹੀਂ, ਮੈਂ ਜਿੰਨੇ ਜੋਗੀ ਆ ਓਨਾ ਹੀ ਕਰਾਂਗੀ।
ਕੋਈ ਨਹੀਂ, ਮੇਰੇ ਭਤੀਜੇ ਭਤੀਜੀਆਂ ਨਾ, ਜਿੰਨਾ ਜੋਗਾ ਹੋਏਗਾ ਮੈਂ ਦੇਣਾ ਹੀ ਦੇਣਾ। ਕੋਈ ਗੱਲ ਨੀ ਭਾਬੀ, ਇਸ ਵਾਰੀ ਨਹੀਂ ਨਾ ਲਿਆਈ, ਅਗਲੀ ਵਾਰੀ ਪਰਮਾਤਮਾ ਨੇ ਚਾਹਿਆ ਨਾ, ਅਗਲੀ ਪਿਛਲੀ ਮੈਂ ਕਸਰ ਕੱਢਾਂਗੀ।
ਨਹੀਂ ਮੰਮੀ, ਮੇਰੀ ਗੱਲ ਸੁਣੋ। ਦੀਦੀ, ਤੁਸੀਂ ਵੀ ਮੇਰੀ ਗੱਲ ਸੁਣੋ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸਮਝ ਗਈ ਆ। ਉਹ ਮੇਰੇ ਪੱਲੇ ਹੁਣ ਪਈਆਂ ਤੁਹਾਡੀਆਂ ਗੱਲਾਂ। ਮੈਂ ਤੇ ਕੁਝ ਹੋਰ ਹੀ ਸਮਝੀ ਜਾਂਦੀ ਸੀ। ਤੇ ਉਹ ਜੀ ਐ ਜਿੰਨੇ ਮੈਨੂੰ ਕੁਝ ਦੱਸਿਆ ਨਹੀਂ। ਤੂੰ ਕਿਉਂ ਨਹੀਂ ਦੱਸਿਆ ਮੈਨੂੰ ਕੁਝ?
ਤੁਸੀਂ ਸੁਣਨ ਚ ਰਾਜੀ ਸੀਗੇ?
ਉਹ ਮੇਰੀਆਂ ਜੇ ਅੱਖਾਂ ਬੰਦ ਸੀ ਤੇ ਖੋਲ ਦਿੰਦੀ।
ਮੈਂ ਤੁਹਾਨੂੰ ਕਹਿੰਦੀ ਵੀ ਪਈ ਆਂ, ਗੱਲ ਸੁਣੋ, ਚੁੱਪ ਕਰੋ। ਤੁਸੀਂ ਤਾਂ ਅੰਨੇ ਇੱਕਦਮ ਹਾਈਪਰ ਹੋ ਗਏ।
ਹਾਏ,
ਨਾ ਕੁਝ ਸੋਚਿਆ ਨਾ ਕੁਝ ਸਮਝਿਆ।
ਇਹ ਮੈਂ ਕੀ ਕੀਤਾ ਮੰਮੀ? ਮੈਂ ਦੀਦੀ ਨੂੰ ਕਿੱਦਾਂ ਬੋਲੀ, ਕੀ ਕੁਝ ਕਿਹਾ, ਐਡੀ ਵੱਡੀ ਗਲਤੀ ਹੋ ਗਈ। ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਇਹ ਕੁਝ ਤੁਹਾਨੂੰ ਨਹੀਂ ਕਹਿਣਾ ਚਾਹੁੰਦੀ, ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦੀ।
ਪਰ ਲਾਲਚ ਨੇ ਹਨਾ, ਲਾਲਚ ਨੇ ਕਰਤਾ ਹਨਾ।
ਲਾਲਚ ਨੇ ਕਰਤਾ।
ਚਲੋ ਰਿਧੀ ਨੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰਿਧੀ ਨੇ ਤੇ ਇਸ ਐਪੀਸੋਡ ਵਿੱਚ ਮਾਫੀ ਮੰਗ ਲਈ ਆ।
ਸਤਿ ਸ਼੍ਰੀ ਅਕਾਲ ਜੀ।
ਬੜੀਆਂ ਭਰਜਾਈਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਕਈ ਵਾਰੀ ਨਨਾਨਾ ਇੰਨੇ ਨੇ ਗਿਫਟ ਦਿੰਦੀਆਂ ਰਹਿੰਦੀਆਂ, ਜਨਮ ਦਿਨ ਤੇ ਕਿਤੇ ਵੀ ਦਿੰਦੀਆਂ, ਕਿਸੇ ਵਕਤ ਨਨਾਨਾ ਦਾ ਕਿਸੇ ਵਜ੍ਹਾ ਕਰਕੇ ਹੱਥ ਤੰਗ ਹੋ ਜਾਂਦਾ, ਉਹ ਨਾ ਭੁੱਲ ਜਾਂਦੀਆਂ।
ਬਿਲਕੁਲ।
ਪਹਿਲਾਂ ਭੁੱਲ ਜਾਂਦੀ ਆ ਨਾ, ਅੱਜ ਦੀ ਡੇਟ ਯਾਦ ਉਹਦਾ ਮੁੰਡਾ
ਹਾਂ, ਫੇਰ ਉਹ ਫਰਕ ਪਤਾ ਕਿੱਥੇ ਲੈ ਕੇ ਆਉਂਦੀਆਂ? ਉਹਦਾ ਮੁੰਡਾ, ਉਹਦੀ ਕੁੜੀ ਆ, ਤਦ ਕਰਕੇ ਫਰਕ ਕੀਤਾ। ਬਾਕੀ ਮੈਂ ਰਿਕਵੈਸਟ ਕਰਦੀ ਆ, ਕਾਫੀ ਟਾਈਮ ਹੋ ਚੁੱਕਾ ਹੈ ਤੇ ਛੋਟਾ ਜਿਹਾ ਮੈਸੇਜ ਹੀ ਆ ਕਿ ਜਿਹੜੀਆਂ ਇਸ ਤਰ੍ਹਾਂ ਕਰਦੀਆਂ, ਜਿਹੜੀਆਂ ਭਰਜਾਈਆਂ ਇਸ ਤਰ੍ਹਾਂ ਕਰਦੀਆਂ, ਮਤਲਬ ਮਾਮੂਲੀ ਜੀ ਗੱਲ ਨੂੰ ਲੈ ਕੇ ਘਰ 'ਚ ਲੜਾਈ ਕਰਦੀਆਂ ਹੈ ਨਾ, ਉਹ ਨਾ ਕਰਿਆ ਕਰੋ। ਵੇਖੋ, ਜਨਮ ਦਿਨ ਤੁਸੀਂ ਆਪਣੀ ਖੁਸ਼ੀ ਨਾਲ ਮਨਾਉਣ ਡਏ ਜੇ, ਅਗਲੇ ਨੇ ਤੁਹਾਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੋਈ ਮੈਟਰ ਨਹੀਂ ਕਰਦਾ।
ਬਿਲਕੁਲ।
ਨਾ,
ਬਿਲਕੁਲ।
ਯਾਨੀ ਕਿ ਤੁਸੀਂ ਇਹਦਾ ਮਤਲਬ ਇਹ ਆ ਕਿ ਲੈਣ ਪਿੱਛੇ
ਲੈਣ ਪਿੱਛੇ ਲੈਣ ਪਿੱਛੇ
ਲੈਣ ਪਿੱਛੇ ਕੀਤਾ।
ਕਿ ਗਿਫਟ ਆਣ ਤੇ ਆਪਾਂ ਖੁਸ਼ੀ ਕਰੀਏ। ਤੁਸੀਂ ਅਗਲੇ ਦਾ ਤੇ ਮੂਡ ਖਰਾਬ ਕੀਤਾ ਕੀਤਾ, ਨਾਲ ਆਪਣੇ ਘਰ ਦਾ।
ਕੋਈ ਵੀ ਢੰਗ ਹੁੰਦਾ ਖੁਸ਼ੀ ਨਾਲ ਹੁੰਦਾ, ਨਾ ਕਿ ਲੈਣ ਦੇਣ ਦੇ ਮਾਰੇ ਹੁੰਦਾ।
ਹਾਂ,
ਬਿਲਕੁਲ।
ਲੈਣ ਦੇਣ ਮੈਟਰ ਨਹੀਂ ਕਰਦਾ, ਬਸ ਉਹ ਖੁਸ਼ੀ 'ਚ ਸ਼ਰੀਕ ਹੋਣਾ ਮੈਟਰ ਹੁੰਦਾ।
ਬਸ ਖੁਸ਼ੀ ਵਿੱਚ ਆਓ, ਆਪਣਾ ਇੰਜੋਏ ਕਰੋ।
ਹੂੰ ਬਿਲਕੁਲ।
ਵੇਖੋ ਹੁਣ ਘਰ ਦਾ ਸਾਰਾ ਵਾਤਾਵਰਨ ਤੇ ਖਰਾਬ ਹੋ ਗਿਆ ਨਾ।
ਹਾਂ ਹੋ ਗਿਆ।
ਖਰਾਬ ਹੋ ਗਿਆ।
ਇੱਕ ਭਰਜਾਈ ਬੋਲੀ, ਉਹਨੇ ਇਹ ਨੀ ਵੇਖਿਆ ਕਿ ਮੇਰੀ ਨਨਾਣ ਜਿਸ ਤਰ੍ਹਾਂ ਮਰਜ਼ੀ ਆਈ, ਉਹਨੂੰ ਇੱਕ ਚਾਹ ਦਾ ਕੱਪ ਹੀ ਪਿਲਾ ਦੇਈਏ।
ਬਿਲਕੁਲ।
ਇਹਦੀ ਜਗ੍ਹਾ ਇਹਦੀ ਜਗ੍ਹਾ 'ਚ ਪਤਾ ਕੀ ਹੋਣਾ ਚਾਹੀਦਾ ਸੀ? ਇਹਦੀ ਜਗ੍ਹਾ ਇਹ ਹੋਣਾ ਚਾਹੀਦਾ, ਜਿਹੜੀਆਂ ਨਨਾਨਾ ਇਸ ਤਰ੍ਹਾਂ ਕਰਦੀਆਂ, ਯਾਰ ਅੱਗੇ ਤਾਂ ਦੀਦੀ ਬੜੀ ਖੁਸ਼ ਆਂਦੀ ਆ, ਅੱਜ ਕੀ ਗੱਲ ਹੋਈ ਆ?
ਤੇ ਅੱਜ ਕੀ ਹੋਇਆ ਦੀਦੀ ਨੂੰ?
ਪੁਆਇੰਟ ਇੱਥੇ ਇਹ ਚਾਹੀਦਾ ਸੀ ਕਿ ਅੱਜ ਕੀ ਗੱਲ ਹੋਈ ਆ।
ਬਿਲਕੁਲ ਸਹੀ।
ਇਹਨੂੰ ਬਹਾ ਕੇ ਪੁੱਛੋ ਇਹਨਾਂ ਨੂੰ ਹੋਇਆ ਕੀ, ਆਪਣੇ ਦਿਲ ਦੀ ਗੱਲ ਦੱਸੋ
ਤੇ ਕਿ ਦੀਦੀ ਜਾਨੀ ਕਿ ਇਹ ਇੰਨੀਆਂ ਇੰਨੀਆਂ
ਜਿਹੜੀ
ਕੀ ਸੁੱਖ ਹੈ, ਦੁੱਖ ਹੈ, ਕੀ ਪ੍ਰੋਬਲਮ ਆ ਤੁਹਾਨੂੰ?
ਚੀਜ਼ਾਂ ਤੇ ਲੋਕਾਂ ਨੂੰ ਲੈ ਦਿੰਦੀ ਆ।
ਜਿਹੜੀ ਭੂਆ ਪੈਸੇ ਕੱਢ ਕੱਢ ਕੇ ਵੰਡਦੀ ਆ, ਜਿਹੜੀ ਭੂਆ ਪੈਸੇ ਕੱਢ ਕੱਢ ਕੇ ਵਾਰ ਵਾਰਨ ਡਈ ਆ, ਤੇ ਅੱਜ ਉਹ ਭੂਆ ਨੇ ਆਪਣਾ ਹੱਥ ਕਿਉਂ ਘੁੱਟਿਆ? ਜਿਹੜੀ ਭੂਆ ਹਜ਼ਾਰ ਦੋ ਹਜ਼ਾਰ ਖਰਚ ਕਰਨ ਡਈ, ਤੇ ਅੱਜ ਉਹ ਸੌ ਖਰਚਣ ਲੱਗਿਆ ਵੀ ਕਿਉਂ ਡਰਨ ਡਈ ਆ?
ਸੋਚਦੀ ਕਿਉਂ ਪਈ ਇੰਨਾ?
ਇਹ ਨਹੀਂ ਕਿਸੇ ਨੂੰ ਵੇਖਿਆ।
ਉਹੀ ਨਾ, ਜਾਣੀ ਕਿ ਬੰਦਾ ਜਾਣੀ ਕਿ ਦਸ ਵਾਰੀ ਬੰਦਾ ਦਿੰਦਾ ਵਾ,
ਪਿਆਰ ਨਹੀਂ ਦਿਖਿਆ।
ਹਾਂ,
ਇੱਕ ਵਾਰੀ ਨਾ ਦੇਵੇ, ਨੌ ਮਿੱਟੀ ਪਾ ਦੇਣਾ।
ਨੋ ਮਿੱਟੀ।
ਉਹ ਪੈ ਹੀ ਗਈ ਮਿੱਟੀ।
ਨੌ ਮਿੱਟੀ ਪੈ ਗਏ ਨਾ, ਇੱਕ ਨੂੰ ਯਾਦ ਰੱਖਿਆ ਵਾ ਕਿ ਮੈਨੂੰ ਅੱਜ ਨਹੀਂ ਕੁਛ ਮਿਲਿਆ।
ਹਾਂ, ਦੋ ਮਹੀਨੇ ਪਹਿਲਾਂ ਉਹਦੇ ਮੁੰਡੇ ਨੂੰ ਦੇ ਕੇ ਗਈ ਸੀ, ਤੇ ਅੱਜ ਫਿਰ ਉਹ ਵੇਖੋ ਪੈਸਾ ਗਿਫਟ ਕੀ ਚੀਜ਼ ਹੈਗੀ ਆ ਕਿ ਅੱਜ ਉਹ ਤਬਦੀਲੀ ਵੀ ਕਰਤੀ ਆ ਕਿ ਉਹ ਕੁੜੀ
ਦੇ ਗਈ।
ਅੱਜ ਮੁਰਗਾ ਨੀ ਨਾ ਬਣਾਇਆ ਤਾਂ ਕਰਕੇ ਹੱਥ ਘੁੱਟ ਲਿਆ ਉਹਨੇ।
ਮੁੰਡੇ
ਨਹੀਂ ਨਹੀਂ, ਉਹ ਨਹੀਂ ਨਹੀਂ, ਐਕਚੁਅਲੀ ਜੇ ਉਹਨੇ ਆਪਣੀ ਨਨਾਣ ਨੂੰ ਭੈਣ ਸਮਝਿਆ ਹੁੰਦਾ, ਸਹੇਲੀ ਬਣਾਇਆ ਹੁੰਦਾ, ਤੇ ਇਹ ਚੀਜ਼ਾਂ ਨਹੀਂ ਆਣੀਆਂ ਸੀ।
ਅੱਜ ਮੁਰਗਾ ਨੀ ਨਾ ਬਣਾਇਆ, ਹੱਥ ਘੁੱਟ ਲਿਆ ਨਹੀਂ।
ਨਾ ਨਾ ਰਿਧੀ, ਇੱਥੇ ਗਲਤ ਆ।
ਨਾ ਨਾ,
ਰਿਧੀ, ਇੱਥੇ ਗੱਲ ਤਾਂ ਸਹੇਲੀ ਦੀ ਹੈ ਹੀ ਨਹੀਂ, ਇੱਥੇ ਤਾਂ ਗੱਲ ਹੀ ਗਿਫਟਾਂ ਦੀ ਆ,
ਹੈ ਹੀ ਨਹੀਂ।
ਗਿਫਟਾਂ ਦੀ ਜੇ ਉਹ ਉਹਨੂੰ
ਲੈਣ ਦੇਣ ਦੀ।
ਲੈਣ ਦੇਣ ਦੀ ਗੱਲ ਆ।
ਕਿਉਂ ਆਈ ਮਨ ਦੇ ਵਿੱਚ, ਉਹਨੇ ਉਹਦੀ ਮਨ ਦੀ ਫੀਲਿੰਗ ਨਹੀਂ ਪੜੀ
ਮਨ ਵਿੱਚ ਮਨ ਨਹੀਂ ਫੀਲਿੰਗ ਨਹੀਂ ਪੜੀ, ਮਨ ਦੀ ਫੀਲਿੰਗ ਐਸ ਕਰਕੇ ਆਈ ਹੈ ਕਿਉਂਕਿ ਉਹ ਦੋ ਮਹੀਨੇ ਪਹਿਲਾਂ ਇੱਕ ਭਰਜਾਈ ਦੇ ਬੱਚੇ ਦਾ ਜਨਮ ਦਿਨ ਹੋ ਗਿਆ ਸੀ, ਉਹ ਦੋ ਮਹੀਨੇ ਪਹਿਲਾਂ।
ਦੇਖ ਕੇ।
ਹੁਣ ਸਾਡੀ ਬਹਿਸਾ ਭਰਜਾਈ ਚੱਲ ਵੀ ਚਲੇ ਗਏ। ਓਕੇ ਠੀਕ ਹੈ ਜੀ, thank you ਜੀ ਸੋ ਮਚ ਜੀ, ਬਾਏ ਬਾਏ।
ਨਹੀਂ ਨਹੀਂ, ਓਕੇ, ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ ਛੋਟੀ ਜਿਹੀ।